ਸਾਰੇ ਜੀ ਠੀਕ ਠਾਕ ਹੋ? ਅੱਜ ਤੁਹਾਨੂੰ ਦਿਖਾਉਣੇ ਵੀ ਨਾਈਟ ਸ਼ਿਫਟਾਂ ਤੇ ਕਿੱਦਾਂ ਕੰਮ ਹੁੰਦੇ ਆ। ਰਾਤ ਦੀ ਡਿਊਟੀ ਆ ਆਪਣੀ। ਆਓ ਫਿਰ ਕਰਦੇ ਆ ਚੈੱਕ। ਆ ਲੱਗੇ ਹੋ ਆਪਣੇ ਬੰਦੇ ਪੈਨਲ ਲਾਉਣ। ਬੜੀ ਮਿਹਨਤ ਹੈ, ਉੱਧਰ ਵੀ ਲੱਗੇ ਆ ਬੰਦੇ। ਤੇ ਆਹ ਬੰਦਾ ਕੱਖ ਨਹੀਂ ਕਰਦਾ, ਇਹ ਬਸ ਫੁੱਦੂ ਲਾਉਂਦਾ। ਇਹ ਬਸ ਨਾ ਹੈਲਮਟ ਲਾਉਂਦਾ ਸਿਰ ਤੇ, ਬਸ ਇੱਦਾਂ ਹੀ ਘੁੰਮਦਾ ਹੈ। ਕੁਛ ਨਹੀਂ ਇਹਨੇ ਸਵੇਰ ਦਾ ਕੀਤਾ ਆ ਕੇ ਨਾਈਟ ਤੇ। ਤੇ ਆ ਬਾਕੀ ਬੰਦੇ ਲੱਗੇ ਹੋਏ ਆ ਮਿਹਨਤ ਕਰਨ। ਆਹ ਲੱਗਾ ਇੱਕ ਮੁੰਡਾ ਇੱਧਰ ਸ਼ਿਪਾ, ਅਹਿਮਦ ਸ਼ਿਫਾ। ਇਹਨੂੰ ਦੇਖ ਲਓ, ਦਾਨ ਅਲੀ ਬਾਬਾ ਬੰਦਾ, ਸਭ ਤੋਂ ਅਲੀ ਬਾਬਾ ਇਹੀ ਆ ਬੌਂਡ ਕੰਪਨੀ 'ਚ। ਸਹੀ ਆ। ਇਹ ਯੂਟਿਊਬ ਤੇ ਲਾਇਓ।
ਸਹੀ।
ਹੋਰ ਸੁਣਾਓ ਕਿੱਦਾਂ, ਸਭ ਠੀਕ ਠਾਕ ਹੋ ਸਾਰੇ ਬੰਦੇ? ਪਰਦੇਸਾਂ 'ਚ ਇੱਦਾਂ ਬਾਈ ਸਾਰੀ ਰਾਤ ਰਾਤ ਭਰ ਜਾਗਣਾ ਪੈਂਦਾ, ਪੂਰੀ ਰਾਤ ਇੱਥੇ ਜਾਗ ਕੇ ਕੱਢਣੀ ਪੈਂਦੀ ਆ ਲੇਬਰ ਦੇ ਨਾਲ। ਬਹੁਤ ਵਿਚਾਰੇ ਮਿਹਨਤ ਕਰਦੇ ਆ ਬੰਦੇ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਸਭ ਨੂੰ। ਆਓ ਤੁਹਾਨੂੰ ਕੁਝ ਆਪਣਾ ਕੰਮ ਕਾਰ ਦਿਖਾਉਂਦੇ ਆ, ਕਿੱਦਾਂ ਚੱਲਦੇ ਇੱਥੇ ਕੰਮ ਕਾਰ। ਤੇ ਸਾਡਾ ਕੰਮ ਹੈਗਾ ਇੱਥੇ ਸਮੁੰਦਰ ਦੇ ਵਿੱਚ ਕੰਮ ਚੱਲਦਾ ਜੀ, ਬਿਲਕੁਲ ਇੱਕਦਮ ਸਮੁੰਦਰ ਦੇ ਗੱਭੇ ਲੱਗੇ ਹੋਏ ਆ। ਤੇ ਸ਼ਿਪ ਤੇ ਆਈਦਾ ਤੇ ਸ਼ਿਪ ਤੇ ਹੀ ਆਪਾਂ ਜਾਈਦਾ। ਤੇ ਕੰਮ ਕਾਰ ਇੱਥੇ ਬੜਾ ਔਖਾ ਹੈਗਾ ਬਾਈ, ਕੰਮ ਦੇ ਨਾਲੋਂ ਆਉਣਾ ਜਾਣਾ ਜ਼ਿਆਦਾ ਔਖਾ ਹੈ। ਕਿੱਦਾਂ ਜ਼ਾਕਿਰ ਲੱਗੇ ਆ? ਇੱਧਰ ਵੀ ਲੱਗੇ ਆ ਬੰਦੇ ਆਪਣੇ, ਕੱਲੇ ਕੱਲੇ ਫਲੈਟ 'ਚ ਲੱਗੇ ਆ ਬੰਦੇ। ਤੇ ਬਾਕੀ ਤੁਹਾਨੂੰ ਦਿਖਾਲਦੇ ਆ ਇੱਥੇ ਕਿੱਥੇ ਅਸੀਂ ਕੰਮ ਕਰਦੇ ਆ। ਆਹ ਹੈਗਾ ਜੀ ਦੇਖੋ, ਆਹ ਸਮੁੰਦਰ ਦੇ ਗੱਭੇ ਕੰਮ ਚੱਲਦਾ ਆਪਣਾ, ਐਦਾਂ ਕੰਮ ਚੱਲਦੇ ਆ। ਬੜਾ ਤਕੜਾ ਇੱਥੇ ਬਣਦਾ ਪਿਆ, ਸਿਟੀ ਬਣਦੀ ਆ ਇੱਕ ਗੋਰਿਆਂ ਲਈ। ਕੰਮ ਚੱਲਦਾ ਆਪਣਾ ਤੇ ਫਸਟ ਫਲੋਰ 'ਚ। ਤੇ ਪਿੰਡ ਵਾਲੇ ਕਹਿ ਦਿੰਦੇ ਪਏ ਪਰਦੇਸੀ ਨਜ਼ਾਰੇ ਲੈਂਦੇ ਆ, ਨਜ਼ਾਰੇ। ਬਾਈ ਰਾਤ ਸਾਰੀ ਦੇਖੋ ਜਾਗਣਾ ਤੇ ਦਿਨੇ ਦਾ ਨਾ ਨੀਂਦ ਵੀ ਨਹੀਂ ਆਉਂਦੀ ਹੈਗੀ।
ਜਿਹੜੀ ਰਾਤ ਵਾਲੀ ਨੀਂਦ ਹੈ ਨਾ, ਉਹ ਦਿਨੇ ਨਹੀਂ ਆਉਂਦੀ ਬੰਦੇ ਨੂੰ। ਦਿਨੇ ਕੋਈ ਨਾ ਕੋਈ ਆ ਜਾਂਦਾ, ਜਗਾ ਦਿੰਦਾ। ਤੇ ਇਸ ਕਰਕੇ ਇੱਦਾਂ ਕਮਾਈਆਂ ਹੁੰਦੀਆਂ ਪਰਦੇਸ ਦੇ ਵਿੱਚ। ਠੀਕ ਹੈ ਜੀ। ਐਵੇਂ ਨਾ ਕਹਿ ਦਿਆ ਕਰੋ ਪਰਦੇਸੀ ਨਜ਼ਾਰੇ ਲੈਂਦੇ ਆ। ਇੱਥੇ ਬਾਈ ਬੜਾ ਔਖਾ ਕੰਮ ਕਰਨਾ, ਮਿਹਨਤਾਂ ਬੜੀਆਂ ਕਰਨੀਆਂ ਪੈਂਦੀਆਂ ਤੇ ਫਿਰ ਜਾ ਕੇ ਬੰਦਾ ਆਪਣੀ ਸਕਸੈਸ ਪਾਉਂਦਾ, ਤੇ ਨਹੀਂ ਤਾਂ ਵਿਹਲੇ ਬੰਦੇ ਦਾ ਇੱਥੇ ਕੋਈ ਨਹੀਂ ਹੈਗਾ ਪਰਦੇਸ ਦੇ ਵਿੱਚ। ਕੰਮ ਕਰੋਗੇ ਤਾਂ ਤੁਹਾਡੇ ਸਾਰੇ ਹੀ ਆ, ਤੇ ਜੇ ਬੰਦਾ ਸਮਝ ਲਓ ਵਿਹਲਾ, ਵਿਹਲੇ ਬੰਦੇ ਨੂੰ ਇੱਥੇ ਦੇਖੋ ਜੀ ਕੋਈ ਨਹੀਂ ਪੁੱਛਦਾ। ਤੇ ਬਾਕੀ ਬਾਈ ਕੰਮ ਕਾਰ ਐਨ ਪੂਰਾ ਇੱਥੇ ਬੰਦੇ ਸੇਫਟੀ 'ਚ ਕਰਦੇ ਹੈਗੇ ਆ। ਕੋਈ ਇੱਦਾਂ ਨਹੀਂ ਕੋਈ ਆਪਣੀ ਮਰਜ਼ੀ ਨਾਲ ਇੱਧਰ ਉੱਧਰ, ਐਨ ਸੇਫਟੀ 'ਚ ਪੂਰਾ ਕੰਮ ਕਰਨਾ ਪੈਂਦਾ, ਨਹੀਂ ਤਾਂ ਬੰਦਾ ਇੱਥੇ ਵਿਚਾਰਾ ਕੋਈ ਡਿੱਗ ਵੀ ਸਕਦਾ ਜਾਂ ਕੁਝ ਵੀ ਹੋ ਸਕਦਾ। ਇੱਥੇ ਬਾਅਦ ਵਿੱਚ ਕੰਪਨੀਆਂ ਕੋਈ ਨਹੀਂ ਪੁੱਛਦੀਆਂ ਹੈਗੀਆਂ। ਇਸ ਕਰਕੇ ਬੰਦੇ ਨੂੰ ਆਪਣੀ ਸੇਫਟੀ ਬਿਲਕੁਲ ਆਪ ਰੱਖਣੀ ਪੈਂਦੀ ਹੈ। ਆਪ ਰੱਖ ਕੇ ਨਾ ਫੇਰ ਇਹ ਕੰਮ ਚੱਲਦਾ, ਨਹੀਂ ਤਾਂ ਉੱਦਾਂ ਕੰਮ ਨਹੀਂ ਚੱਲਦੇ ਹੈਗੇ ਇੱਥੇ। ਠੀਕ ਹੈ ਜੀ। ਇੱਦਾਂ ਹੁੰਦੀਆਂ ਕਮਾਈਆਂ ਪਰਦੇਸਾਂ 'ਚ, ਤੇ ਲੋਕੀ ਕਹਿ ਦਿੰਦੇ ਆ ਵੀ ਪਰਦੇਸੀ ਨਜ਼ਾਰੇ ਲੁੱਟਦੇ ਆ। ਠੀਕ ਹੈ ਜੀ। ਸੋ ਇੱਦਾਂ ਵੀਰ ਜੀ ਗੱਲਬਾਤ ਹੈਗੀ ਪਰਦੇਸੀਆਂ ਦੀ। ਕਦਰ ਕਰਿਆ ਕਰੋ ਇਹਨਾਂ ਦੀ, ਪਰਦੇਸੀਆਂ ਦੀ, ਜਿਹੜੇ ਆਪਣਾ ਦੇਖੋ ਦਿਨ ਰਾਤ ਇੱਕ ਨਹੀਂ ਦੇਖਦੇ ਹੈਗੇ, ਆਪਣੀਆਂ ਕੰਮ ਕਰਕੇ ਨੀਂਦਾਂ ਹਰਾਮ ਕਰਕੇ ਤੇ ਘਰ ਨੂੰ ਪੈਸੇ ਪਾਉਂਦੇ ਆ, ਤਾਂ ਕਿ ਘਰ ਦੇ ਆਪਣੇ ਵਧੀਆ ਖਾਣਾ ਖਾ ਸਕਣ, ਵਧੀਆ ਸਕੂਲੇ 'ਚ ਬੱਚੇ ਪੜ੍ਹਨ ਤੇ ਸਾਡੇ ਵਾਂਗੂ ਉਹਨਾਂ ਨੂੰ ਦਿਹਾੜੀਆਂ ਨਾ ਲਾਉਣੀਆਂ ਪੈਣ, ਸੇਮ ਸੇਮ ਕੰਮ ਨਾ ਕਰਨਾ ਪਵੇ ਸਾਡੇ ਵਾਂਗੂ, ਤੇ ਵਧੀਆ ਨੌਕਰੀ 'ਚ ਲੱਗ ਜਾਣ ਕਿਤੇ। ਠੀਕ ਹੈ ਜੀ। ਇਸੇ ਕਰਕੇ ਮਾਪੇ ਸਾਰੇ ਭਲਾ ਹੀ ਸੋਚਦੇ ਹੁੰਦੇ ਆਪਣੇ ਬੱਚਿਆਂ ਦਾ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਤੇ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਪਣੇ ਆਵਾਂਗੇ ਆਪਾਂ ਤੁਹਾਡੇ ਕੋਲ, ਦੱਸਾਂਗੇ ਪਰਦੇਸ ਲਾਈਫ ਬਾਰੇ, ਕਿੱਦਾਂ ਚੱਲਦੀ ਹੈ ਜ਼ਿੰਦਗੀ। ਸੋ ਸਾਰਿਆਂ ਦਾ ਧੰਨਵਾਦ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਸਾਡਾ ਚੈਨਲ, ਤੇ ਆਪਣਾ ਵੀਡੀਓ ਦੇਖਿਓ ਜਿੰਨੀਆਂ ਵੀ ਪਾਈਆਂ, ਵਾਚ ਟਾਈਮ ਇਹਦਾ ਪੂਰਾ ਕਰਾਓ। ਧੰਨਵਾਦ ਜੀ।